ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਦਬੁਰਜੀ ਆ, ਮੈਂ NRI ਆ ਤੇ ਮੇਰੇ ਬੱਚੇ ਨੇ ਪਿੱਛੇ ਇੰਡੀਆ, ਮਾਂ ਪਿਓ ਬਜ਼ੁਰਗ ਹੈ ਤੇ ਮੇਰੇ ਘਰ ਮੁੰਡੇ ਮਾਰਨ ਆ ਗਏ ਨੇ ਮੇਰੇ ਪਰਿਵਾਰ ਨੂੰ ਤੇ 7-8 ਦਿਨ ਹੋ ਗਏ ਆ। ਪ੍ਰਸ਼ਾਸਨ ਤੋਂ ਅਸੀਂ ਰਿਪੋਰਟ ਵੀ ਲਿਖਾਈ ਹੈ, ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ। ਤੇ ਮੇਰੀ ਬੇਨਤੀ ਹੈ ਜੀ ਮੁੱਖ ਮੰਤਰੀ ਸਾਹਿਬ ਨੂੰ, ਇੱਧਰ ਧਿਆਨ ਦਿੱਤਾ ਜਾਵੇ। ਕੱਲ੍ਹ ਉਹ ਮੁੰਡੇ ਕੋਲ ਪਿਸਤੌਲ ਵੀ ਹੈ, ਕਹਿੰਦੇ ਗੋਲੀਆਂ ਵੀ ਚਲਾਈਆਂ ਹੋਈਆਂ ਨੇ। ਤੇ ਮਿਹਰਬਾਨੀ ਹੈ ਤੁਹਾਡੀ, ਤੁਸੀਂ ਇਹਦਾ ਧਿਆਨ ਦਿਓ। ਪ੍ਰਸ਼ਾਸਨ ਨੂੰ ਬੇਨਤੀ ਹੈ ਦੋਨੇ ਹੱਥ ਜੋੜ ਕੇ ਜੀ।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ amritsar ਤੋਂ, ਜਿੱਥੇ amritsar ਦੇ ਦਬੁਰਜੀ ਇਲਾਕੇ ਦੇ ਵਿੱਚ ਇੱਕ NRI ਪਰਿਵਾਰ ਦੇ ਘਰ ਦੇ ਉੱਤੇ ਬਦਮਾਸ਼ਾਂ ਵੱਲੋਂ ਹਮਲਾ ਕੀਤਾ ਗਿਆ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਦੇਖ ਸਕਦੇ ਹੋ, ਇਹ ਘਰ ਹੈ NRI ਦਾ, ਜਿਸ ਦੇ ਉੱਤੇ ਬਦਮਾਸ਼ਾਂ ਵੱਲੋਂ ਦੇਰ ਰਾਤ ਆ ਕੇ ਹਮਲਾ ਕੀਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਗੇਟ ਦੇ ਉੱਤੇ ਹਮਲਾ ਕੀਤਾ ਗਿਆ। ਤਾਂ ਮੌਕੇ ਦੇ ਉੱਤੇ ਪੂਰਾ ਇਲਾਕਾ ਇਕੱਠਾ ਹੋਇਆ ਹੋਇਆ ਹੈ। ਤਾਂ ਤਸਵੀਰਾਂ ਜੋ CCTV ਦੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਦਮਾਸ਼ਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਘਰ ਦੇ ਬਾਹਰ ਗੇਟ ਦੇ ਉੱਤੇ ਹਮਲਾ ਕੀਤਾ ਗਿਆ ਔਰ ਘਰ ਦੇ ਵਿੱਚ ਮੌਜੂਦ ਬੱਚੇ ਤੇ ਬਜ਼ੁਰਗ ਸਨ। ਤਾਂ ਉਸ ਤੋਂ ਬਾਅਦ ਜੋ ਵਿਦੇਸ਼ ਵਿੱਚ ਰਹਿ ਰਿਹਾ ਸੀ, ਉਸ ਦੇ ਵੱਲੋਂ ਇੱਕ ਵੀਡੀਓ ਪਾ ਕੇ ਪੰਜਾਬ ਸਰਕਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ ਤੇ ਨਾਲ ਦੇ ਨਾਲ ਹੀ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਚੁੱਕੇ ਗਏ ਨੇ। ਤਾਂ ਵੇਖ ਸਕਦੇ ਹੋ amritsar ਦੇ ਦਬੁਰਜੀ ਇਲਾਕੇ ਦੇ ਵਿੱਚ NRI ਦੀ ਕੋਠੀ ਹੈ, ਜਿਸ ਦੇ ਬਾਹਰ ਬੀਤੇ ਦਿਨ ਕੁਝ ਬਦਮਾਸ਼ਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਸੀ। ਗੇਟ ਦੇ ਉੱਤੇ ਭੰਨਤੋੜ ਕੀਤੀ ਗਈ ਔਰ ਘਰ ਦੇ ਵਿੱਚ ਮੌਜੂਦ ਪਰਿਵਾਰਕ ਮੈਂਬਰਾਂ ਨੇ ਬੜੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਹੈ। ਤਾਂ ਦੱਸ ਦਈਏ ਘਰ ਦੇ ਵਿੱਚ NRI ਪਰਿਵਾਰ ਸੀ, ਉਸ ਦੇ ਮਾਪੇ ਸੀ, ਬੱਚੇ ਸੀ। ਤਾਂ ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਾਹਰ ਆਏ ਤਿੰਨ ਬਦਮਾਸ਼ਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਗੇਟ ਦੇ ਉੱਤੇ ਹਮਲਾ ਕੀਤਾ ਗਿਆ। ਗੇਟ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਜਦ ਉਹ ਕਾਮਯਾਬ ਨਹੀਂ ਹੋਏ ਤਾਂ ਉੱਥੋਂ ਫਰਾਰ ਹੋ ਗਏ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਔਰ ਬਦਮਾਸ਼ਾਂ ਦੀ ਭਾਲ ਵੀ ਕੀਤੀ ਜਾ ਰਹੀ ਹੈ।
ਸਰ, ਮੇਰਾ ਨਾਮ ਲਖਵਿੰਦਰ ਕੌਰ ਹੈ। ਮੈਂ ਦਬੁਰਜੀ ਦੇ ਰਹਿਣ ਵਾਲੀ ਹਾਂ। ਸਾਡੇ ਨਾਲ ਮਤਲਬ ਕਿ ਵਾਰਦਾਤ ਹੋਈ ਹੈ 18 ਤਰੀਕ ਨੂੰ 8:15 ਵਜੇ, ਠੀਕ ਹੈ। ਜਿਹੜਾ ਜਿਹੜਾ ਵਾਰਦਾਤ ਕਰਨ ਵਾਸਤੇ ਆਇਆ, ਸਾਨੂੰ ਉਹਨਾਂ ਬਾਰੇ ਕੁਝ ਨਹੀਂ ਪਤਾ। ਉਹ ਹੈਗਾ ਸੀ ਸਾਡੇ ਤਾਏ ਸਹੁਰੇ ਦਾ ਪੋਤਾ, ਨਾਲ ਅਣਪਛਾਤੇ ਮੁੰਡੇ ਸੀ, ਸਾਡੇ ਗੇਟ ਤੇ ਵਾਰਦਾਤ ਕਰਕੇ ਉਹ ਗਏ ਸਰ।
ਕੀ ਕਰਕੇ ਕੀ ਗਏ ਰਾਤੀ?
ਤਲਵਾਰਾਂ ਚਲਾ ਕੇ ਗਏ ਨੇ। ਹਾਂਜੀ।
ਤੇ ਪਰਿਵਾਰ ਕਿੱਥੇ ਦਾ ਰਹਿਣ ਵਾਲਾ ਤੁਹਾਡਾ ਤੇ ਕੀ ਇਹ ਕੌਣ ਇੱਥੇ ਰਹਿੰਦੇ, ਕਿੱਥੇ ਇੱਥੇ ਰਹਿੰਦਾ?
ਸਰ, ਸਾਡੇ ਹਸਬੰਡ ਜਿਹੜੇ ਬਾਹਰ ਨੇ, ਅਸੀਂ NRI ਪਰਿਵਾਰ ਹੈ, ਘਰ ਵਿੱਚ ਬਜ਼ੁਰਗ ਰਹਿੰਦੇ ਨੇ, ਛੋਟੇ ਬੱਚੇ ਨੇ ਤੇ ਅਸੀਂ ਦੋ ਲੇਡੀਜ਼ ਰਹਿੰਦੀਆਂ ਹਾਂ। ਹਾਂਜੀ, ਸਾਨੂੰ ਇਹਨਾਂ ਤੋਂ ਪੂਰਾ ਖਤਰਾ ਵਾ। ਹਾਂਜੀ।
ਝਗੜਾ ਕਿਸ ਗੱਲ ਦਾ ਹੈ?
ਸਰ, ਇਹ ਤਾਂ ਸਾਨੂੰ ਪਤਾ ਨਹੀਂ ਕਿਸ ਗੱਲ ਦਾ ਝਗੜਾ ਹੋਇਆ। ਜੇ ਕਹਿੰਦੇ ਗਾਲਾਂ ਕੱਢੀਆਂ ਤਾਂ ਫਿਰ ਗਾਲਾਂ ਦਾ ਸਾਨੂੰ ਪ੍ਰੂਫ ਦੇਣ, ਤੇ ਜਿਹਨੂੰ ਕੱਢੀਆਂ ਉਹ ਸਾਡੇ ਸਾਹਮਣੇ ਆਵੇ, ਪ੍ਰੂਫ ਲੈ ਕੇ ਆਉਣ ਸਾਡੇ ਸਾਹਮਣੇ, ਫਿਰ ਅਸੀਂ ਉਸ ਗੱਲ ਤੇ ਬਾਅਦ ਚ ਨਿਬੜਾਂਗੇ। ਪਹਿਲਾਂ ਸਾਡੇ ਹਮਲਾ ਸਰ ਸਾਡੇ ਤਾਏ ਸਹੁਰੇ ਦਾ ਪੋਤਾ ਵਾ, ਨਾਂ ਉਹਦਾ ਹੈਰੀ ਹੈ।
ਕਿਹਨਾਂ ਵੱਲੋਂ ਹਮਲਾ ਕੀਤਾ ਗਿਆ ਜੀ?
ਹਾਂਜੀ।
ਕਿੰਨੇ ਨੌਜਵਾਨ ਆਏ ਸੀ ਹਮਲਾ ਕਰਨ ਵਾਸਤੇ?
ਹਮਲਾ ਕਰਨ ਵਾਲਾ ਚਾਰ ਜਣੇ ਆਏ ਸੀ ਸਰ।
ਹਥਿਆਰਾਂ ਹੱਥ ਵਿੱਚ ਕੀ ਕੀ ਹਮਲਾ?
ਹੱਥ ਸਰ ਨੂੰ ਦਾਤਰ ਸੀ ਉਹਨਾਂ ਦੇ, ਦਾਤਰ ਮਾਰ ਕੇ ਸਾਡੇ ਨਾਲ ਹੀ ਘਰ ਦੇ ਸੁੱਟ ਗਏ ਨੇ। ਉਹ ਦੋ ਤੇ ਪੁਲਿਸ ਵੱਲੋਂ ਬਰਾਮਦ ਹੋਏ ਨੇ ਤੇ ਤਿੰਨ ਸਾਡੇ ਘਰ ਲਾਗੋਂ ਬਰਾਮਦ ਹੋਏ ਨੇ।
ਤੁਹਾਡੇ ਪਰਿਵਾਰ ਚ ਕੌਣ ਕੌਣ ਰਹਿੰਦਾ ਇਸ ਘਰ ਦੇ ਵਿੱਚ?
ਸਰ, ਇਹ ਸਾਡੇ ਬੱਚੇ ਛੋਟੇ, ਬਜ਼ੁਰਗ ਨੇ ਤੇ ਦੋ ਨਾਲ ਅਸੀਂ ਲੇਡੀਜ਼ ਰਹਿੰਦੇ ਹਾਂ।
ਤੇ ਹਸਬੰਡ ਕਿੱਥੇ ਹੈ?
ਹਾਂਜੀ, ਹਸਬੰਡ ਸਰ ਸਾਡੇ NRI ਪਰਿਵਾਰ ਹੈ।
ਕੋਈ ਕੰਪਲੇਂਟ ਦਿੱਤੀ ਤੁਸੀਂ ਪੁਲਿਸ?
ਕੰਪਲੇਨ ਦਿੱਤੀ ਸਰ, ਅਸੀਂ ਉਦੋਂ ਕੰਪਲੇਨ ਕਰਨ ਚੱਲ ਗਏ ਸਨ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ।
ਕੀ ਮੰਗ ਕਰਦੇ ਤੁਸੀਂ ਮੁੱਖ ਮੰਤਰੀ ਜਾਂ NRI ਮੰਤਰੀ?
ਸਰ, ਮੰਗ ਅਸੀਂ ਇਹ ਕਰਦੇ ਕਿ ਸਾਨੂੰ ਇਨਸਾਫ ਮਿਲੇ। ਸਾਡੇ ਬੱਚੇ ਛੋਟੇ, ਸਾਡੇ ਬੱਚੇ ਉਦੋਂ ਨਾ ਸਕੂਲ ਗਏ ਆ ਨਾ ਟਿਊਸ਼ਨ ਗਏ। ਸਾਡਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ। ਸਾਨੂੰ ਹੋਰ ਵੀ ਧਮਕੀਆਂ ਆਉਂਦੀਆਂ ਨੇ, ਜੇ ਤੁਸੀਂ ਸਾਡੇ ਤੇ ਕੰਪਲੇਂਟ ਕਰਾਓਗੇ, ਪਰਚਾ ਕਰਾਓਗੇ ਤੇ ਅਸੀਂ ਤੁਹਾਡੇ ਨਾਲ ਹੋਰ ਫਿਰ ਵੀ ਜਿਹੜਾ ਸਾਡਾ ਜਿਹੜਾ ਕੀ ਕਹਿੰਦੇ ਆ ਵੀ ਵੈਰ ਸਾਡਾ ਹੋਰ ਵਧੇਗਾ। ਹਾਂਜੀ।
ਸੀਸੀਟੀਵੀ ਵੀ ਆਈ ਹੈ ਝਗੜੇ ਦੀ ਜੀ? ਹਮਲਾ ਕਰ
ਹਾਂਜੀ ਸਰ, ਸਭ ਕਲਿੱਪਾਂ ਬਣੀਆਂ ਪਈਆਂ ਸਾਡੇ ਕੋਲ।
ਤੁਸੀਂ ਪੁਲਿਸ ਨੂੰ ਦਿੱਤੀ ਹੈ ਤੁਸੀਂ?
ਦਿੱਤੀਆਂ, ਸਭ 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 ਥਾਂ ਦਿੱਤੀਆਂ, ਡੀਐਸਪੀ ਨੂੰ ਵੀ ਦਿੱਤੀਆਂ, ਹਾਂਜੀ।
ਕਾਰਵਾਈ ਕੀਤੀ ਪੁਲਿਸ ਨੇ?
ਕੋਈ ਕਾਰਵਾਈ ਨਹੀਂ ਹੋਈ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਤਾਂ ਤੁਹਾਨੂੰ ਡਰ ਹੈਗਾ ਕਿ ਕੋਈ ਹਮਲਾ ਹੋ ਸਕਦਾ ਹੈ?
ਹਾਂਜੀ, ਉਹ ਕਹਿੰਦੇ ਕਿ ਤੁਸੀਂ ਸਾਡੇ ਨਾਲ ਕੰਪਰੋਮਾਈਜ਼ ਕਰੋ। ਅਸੀਂ ਕੰਪਰੋਮਾਈਜ਼ ਸਰ ਕਿੱਦਾਂ ਕਰ ਲਈਏ ਜਦੋਂ ਸਾਨੂੰ ਪਤਾ ਹੀ ਨਹੀਂ ਹੈ, ਸਾਡੇ ਸਾਹਮਣੇ ਮੁੰਡੇ ਹੀ ਨਹੀਂ ਪੇਸ਼ ਕੀਤੇ ਗਏ। ਅਸੀਂ ਇੱਦਾਂ ਕੰਪਰੋਮਾਈਜ਼ ਨਹੀਂ ਕਰ ਸਕਦੇ ਕਿਸੇ ਦੇ ਨਾਲ। ਅੱਜ ਹੀ ਕੰਪਰੋਮਾਈਜ਼ ਕਰਾਂਗੇ, ਕੱਲ੍ਹ ਨੂੰ ਸਾਨੂੰ ਹੋਰ ਵੀ ਵੱਡੀ ਵਾਰਦਾਤ ਹੋ ਸਕਦੀ ਸਾਡੇ ਨਾਲ।
ਸਰ, ਅਸੀਂ ਦਬੁਰਜੀ 'ਚ ਰਹਿੰਦੇ ਹਾਂ, ਰੋਡ 'ਤੇ ਸਾਡਾ ਘਰ ਹੈ, ਠੀਕ ਹੈ। ਅਸੀਂ ਤਾਂ ਆਪਣੇ ਘਰ 'ਚ ਬਹੁਤ ਵਧੀਆ ਰਹਿ ਰਹੇ ਸੀ। ਪਤਾ ਨਹੀਂ ਸਾਨੂੰ ਵੀ ਕਿਉਂ ਉਹਨਾਂ ਨੇ ਇਹ ਕੀਤੀ ਵਾਰਦਾਤ, ਗੁੰਡਾਗਰਦੀ ਕੀਤੀ ਹੈ। ਰਾਤ ਨੂੰ ਸਾਡੇ ਘਰ ਗੇਟ ਦੇ ਬਾਹਰ ਉਹਨਾਂ ਨੇ 8:15 ਦੇ ਕਰੀਬ ਕਿਰਪਾਨਾਂ ਚਲਾਈਆਂ, ਤੇਜ਼ ਧਾਰ ਹਥਿਆਰ ਉਹਨਾਂ ਨੇ ਚਲਾਏ, ਪਰ ਸਾਨੂੰ ਪਤਾ ਨਹੀਂ ਵੀ ਕੀ ਉਹਨਾਂ ਨੇ ਕਿਉਂ ਕੀਤਾ ਤੇ ਕੀ ਕਾਰਨ ਸੀ ਇਹਦੇ ਪਿੱਛੇ।
ਕੀ ਹੋਇਆ ਕੀ ਉਸ ਰਾਤ ਨੂੰ?
ਹੋਇਆ ਸਰ, ਸਾਨੂੰ ਤਾਂ ਪਹਿਲਾਂ ਤਾਂ ਕੁਝ ਪਤਾ ਨਹੀਂ ਹੈਗਾ ਵੀ ਹੋਇਆ ਕੀ ਹੈ, ਪਰ ਹੁਣ ਸਾਨੂੰ ਬਾਅਦ ਵਿੱਚ ਪਤਾ ਲੱਗਾ ਕੁਛ ਵੀ ਇਦਾਂ ਕੋਈ ਗਾਲ ਗੂਲ ਦਾ ਵਿੱਚ ਮਾਮਲਾ ਆਉਂਦਿਆ। ਪਰ ਜੇ ਉਹਨਾਂ ਨੂੰ ਪਤਾ ਸੀ ਵੀ ਚੱਲ ਜੇ ਇਹ ਪ੍ਰੋਬਲਮ ਹੋਈ ਹੈ ਕੋਈ, ਤੇ ਸਾਨੂੰ ਘਰ ਆ ਕੇ ਕਹਿੰਦੇ ਵੀ ਸਾਡੇ ਤੁਸੀਂ ਘਰ ਵਿੱਚ ਇੰਟਰਫੇਅਰ ਨਹੀਂ ਕਰਨਾ ਹੈਗਾ, ਤੇ ਪਰ ਉਹਨਾਂ ਨੇ ਸਿੱਧਾ ਇਦਾਂ ਲਿਆ ਕੇ ਹਥਿਆਰ ਤੇ ਵਾਰ ਕਰਨੀ, ਇਹ ਕੋਈ ਚੰਗੀ ਗੱਲ ਥੋੜੀ ਹੈ।
ਕਿੰਨਾ ਖਤਰਾ ਤੁਹਾਡੀ ਜਾਨ ਨੂੰ ਜੀ?
ਜਾਨ ਨੂੰ ਤਾਂ ਖਤਰਾ ਸਰ, ਜਿੱਦਾਂ ਅਸੀਂ ਉਦੋਂ ਦਾ ਮਾਹੌਲ ਵੇਖਿਆ ਨਾ ਵੀ ਉਹ ਸਾਨੂੰ ਅਜੇ ਵੀ ਨਹੀਂ ਭੁੱਲ ਨਹੀਂ ਰਿਹਾ। ਉਹ ਜਦੋਂ ਸਾਡੇ ਦਿਮਾਗ 'ਚ ਆਉਂਦਾ ਨਾ ਤੇ ਪਤਾ ਨਹੀਂ ਹੱਥ ਪੈਰ ਜਿੱਦਾਂ ਸਾਡੇ ਕੰਬਣ ਹੀ ਲੱਗ ਪੈਂਦੇ। ਬੱਚੇ ਸਾਡੇ ਚਾਰ ਛੋਟੇ ਘਰ ਨੇ, ਬਜ਼ੁਰਗ ਨੇ ਲਾਗੇ ਸਾਡੇ ਗੁਆਂਢੀਆਂ ਦੇ, ਉਹਨਾਂ ਦੇ ਵੀ ਬਜ਼ੁਰਗ ਨੇ। ਉਹ ਉਦੋਂ ਦੇ ਬਜ਼ੁਰਗ ਸਾਡੇ ਬਿਮਾਰ ਪਏ ਨੇ ਤੇ ਨਾ ਅਸੀਂ ਬੱਚੇ ਸਕੂਲ ਠੀਕ ਤਰ੍ਹਾਂ ਭੇਜ ਰਹੇ ਹਾਂ, ਨਾ ਕੁਛ ਵੀ। ਇੰਨਾ ਡਰ ਸਾਡੇ ਮਨ ਵਿੱਚ ਬਹਿ ਗਿਆ।
ਪੁਲਿਸ ਨੇ ਕਾਰਵਾਈ ਕੀਤੀ?
ਪੁਲਿਸ ਕਾਰਵਾਈ ਕੀਤੀ ਆ, ਉਸ ਦਿਨ ਤੋਂ ਅਸੀਂ ਰਾਤ ਨੂੰ ਹੀ ਕਾਰਵਾਈ ਕਰਤੀ ਸੀ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਅੱਗੋਂ, ਅਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ।
ਚੱਲ।
ਮੰਗ ਇਹੀ ਆ ਵੀ ਸਾਡੇ ਨਾਲ ਇਨਸਾਫ ਹੋਵੇ, ਵੀ ਜੋ ਇਹਨਾਂ ਨੇ ਵਾਰਦਾਤ ਕੀਤੀ ਹੈ ਨਾ, ਇਹਨੂੰ ਸਖਤੀ ਨਾਲ ਇਹਨਾਂ ਨੂੰ ਪੁੱਛਿਆ ਜਾ ਇਦਾਂ ਕੀਤੀ ਕਾਰਵਾਈ ਸਖਤ ਹੋਵੇ ਇਹਨਾਂ ਦੇ ਨਾਲ।
ਇਹ ਮੁੰਡੇ ਕੋਲ ਪਿਸਟਲ ਵੀ ਹੈ।
ਹਾਂਜੀ, ਸਾਨੂੰ ਇਹ ਵੀ ਪਤਾ ਲੱਗਾ ਕਿ ਇਸ ਮੁੰਡੇ ਕੋਲ ਪਿਸਟਲ ਵੀ ਹੈਗਾ ਹੈ।
ਇੱਕ NRI ਵੱਲੋਂ ਆਪਣੇ ਘਰ ਤੇ ਹਮਲੇ ਸੰਬੰਧੀ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਹੈ, ਜਿਸ ਤੇ ਸਾਡੇ ਵੱਲੋਂ ਕਾਰਵਾਈ ਕਰਦਿਆਂ FIR number 51 under section 333 BNS, 191, 190, 324 BNS ਦੇ ਤਹਿਤ ਜਿਹੜਾ ਮੁਕੱਦਮਾ ਥਾਣਾ ਸੁਲਤਾਨਵਿੰਡ ਦੇ ਵਿੱਚ ਦਰਜ ਕੀਤਾ ਗਿਆ। ਇਹ ਮੁਕੱਦਮਾ ਜਿਹੜਾ ਇਸ ਦੇ ਫਾਦਰ ਦਲੀਪ ਸਿੰਘ ਦੀ ਸਟੇਟਮੈਂਟ ਦੇ ਉੱਤੇ ਦਰਜ ਕੀਤਾ ਗਿਆ। ਇਹਨਾਂ ਵੱਲੋਂ ਜਿਹੜਾ ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਇਹਨਾਂ ਦੇ ਤਾਏ ਸਹੁਰੇ ਦਾ ਪੋਤਰਾ ਲੱਗਦਾ ਹੈ ਹਰਸੰਦੀਪ ਸਿੰਘ ਤੇ ਕੁਝ ਹੋਰ ਉਸ ਦੇ ਨਾਲ ਜਿਹੜੇ ਅਣਪਛਾਤੇ ਵਿਅਕਤੀ, ਉਹਨਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ। ਇਹਨਾਂ ਵੱਲੋਂ ਜੋ ਇਹਨਾਂ ਵੱਲੋਂ ਕਿਹਾ ਗਿਆ ਵੀ ਇਸ ਦੇ ਵਿੱਚ ਉਹਨਾਂ ਦੀ ਗੇਟ ਦੀ ਜਿਹੜੀ ਆ ਭੰਨਤੋੜ ਕੀਤੀ ਗਈ ਆ, ਉਸ ਦੇ ਵਿੱਚ ਜਿਹੜਾ ਪਹਿਲਾਂ ਜ਼ਿਕਰ ਕੀਤਾ ਗਿਆ ਵੀ ਇਸ ਦੇ ਵਿੱਚ ਫਾਇਰ ਸੰਬੰਧੀ ਵੀ ਜ਼ਿਕਰ ਜਿਹੜਾ ਵੀਡੀਓ ਦੇ ਵਿੱਚ ਕੀਤਾ ਗਿਆ, ਪਰ ਇਹਨਾਂ ਦੇ ਬਿਆਨਾਂ ਤੇ ਮੁੱਢਲੀ ਪੁੱਛਗਿੱਛ ਦੇ ਵਿੱਚ ਅਜੇ ਤੱਕ ਕੋਈ ਫਾਇਰ ਵਾਲੀ ਗੱਲ ਸਾਹਮਣੇ ਨਹੀਂ ਆਈ, ਪਰ ਫਿਰ ਵੀ ਮੁਕੱਦਮੇ ਦੀ ਤਸਦੀਕ ਜਿਹੜੀ ਆ ਪੂਰੀ ਕੀਤੀ ਜਾਵੇਗੀ, ਜਿਸ ਦੇ ਵਿੱਚ ਜਿਹੜੇ ਵੀ ਦੋਸ਼ੀ ਹੋਣਗੇ ਉਹਨਾਂ ਨੂੰ ਅਰੈਸਟ ਕੀਤਾ ਜਾਵੇਗਾ।